ਅੱਜ ਆਪਾਂ ਸਾਰੇ ਬਹੁਤ ਹੀ ਗੰਭੀਰ ਮੁੱਦੇ ਦੇ ਉੱਤੇ, ਇਨਸਾਨੀ ਹਕੂਕ ਦੇ ਨਾਲ, ਮਨੁੱਖੀ ਅਧਿਕਾਰਾਂ ਦੇ ਨਾਲ ਜੁੜੇ ਮੁੱਦੇ ਨੂੰ ਲੈ ਕੇ ਆ ਤੁਸੀਂ ਸਾਡੀਆਂ ਸਤਿਕਾਰਯੋਗ ਬੀਬੀਆਂ, ਭੈਣਾਂ, ਨੌਜਵਾਨ, ਬਜ਼ੁਰਗ, ਭਾਈ ਅੰਮ੍ਰਿਤਪਾਲ ਸਿੰਘ ਅਤੇ ਹੋਰ ਜਿਹੜੇ ਐਨਐਸਏ ਅਧੀਨ ਗ੍ਰਿਫਤਾਰ ਕੀਤੇ ਨੇ, ਉਹਨਾਂ ਦੇ ਪਰਿਵਾਰ ਭੁੱਖ ਹੜਤਾਲ ਤੇ ਬੈਠੇ ਨੇ। 45 ਜਿਹੜੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਦੇ ਸਾਥੀ ਡਿਬਰੂਗੜ੍ਹ ਜੇਲ੍ਹ ਅਤੇ ਅੰਮ੍ਰਿਤਸਰ ਜੇਲ੍ਹ ਵਿੱਚ ਉਹ ਭੁੱਖ ਹੜਤਾਲ ਤੇ ਬੈਠੇ ਨੇ। ਸ਼ਾਇਦ ਅੱਜ 11ਵਾਂ ਕਿ ਕਿੰਨਵਾਂ ਦਿਨ ਹੋ ਗਿਆ, ਜ਼ਿਆਦਾ ਹੋ ਗਿਆ ਸ਼ਾਇਦ। ਔਰ ਇੱਥੇ ਸਾਡੀਆਂ ਉਹਨਾਂ ਦੇ ਪਰਿਵਾਰ ਦੀਆਂ ਸਤਿਕਾਰਯੋਗ ਬੀਬੀਆਂ, ਭੈਣਾਂ, ਉਹਦੀ ਮਾਤਾ, ਉਹਦੇ ਪਿਤਾ, ਉਹ ਸਾਰੇ ਇੱਥੇ ਭੁੱਖ ਹੜਤਾਲ ਤੇ ਬੈਠੇ ਹੋਏ ਨੇ। ਇਹ ਕਿਹੋ ਜਿਹੀ ਜਮਹੂਰੀਅਤ ਹੈ 21ਵੀਂ ਸਦੀ ਦੇ ਵਿੱਚ, ਕਿਹੋ ਜਿਹੀ ਕੇਂਦਰ ਸਰਕਾਰ ਹੈ ਤੇ ਕਿਹੋ ਜਿਹੀ ਸਾਡੀ ਆਪਣੀ ਸਰਕਾਰ, ਜਿਹੜੀ ਆਪਾਂ ਕਹਿੰਦੇ ਕਿ ਪੰਜਾਬ ਸਰਕਾਰ ਹੈ, ਜਿਹਨੂੰ ਇੰਨਾ ਫਿਕਰ ਨਿਗਾ ਕਿ ਘੱਟੋ ਘੱਟ ਜਾ ਕੇ ਅਸੀਂ ਉਹਨਾਂ ਨਾਲ ਬੈਠ ਕੇ ਉਹਨਾਂ ਦੀ ਗੱਲ ਸੁਣ ਕੇ, ਕੋਈ ਦਲੀਲ ਪੇਸ਼ ਕਰਕੇ, ਕੋਈ ਕਾਨੂੰਨ ਦਾ ਪੱਖ ਪੇਸ਼ ਕਰਕੇ ਅਸੀਂ ਇਹਨਾਂ ਦਾ ਕੋਈ ਮਸਲਾ ਹੱਲ ਕਰ ਸਕੀਏ। ਇਹਦਾ ਮਤਲਬ ਹੈ ਕਿ ਇਹ ਜ਼ਾਲਮ, ਇਹਨਾਂ ਦੇ ਜਿਹੜਾ ਜ਼ਿਹਨ ਹੈ, ਇਹਨਾਂ ਦਾ ਜਿਹੜਾ ਦਿਲ ਹੈ, ਉਹ ਜ਼ਾਲਮਾਂ ਵਾਲਾ ਦਿਲ ਹੈ। ਪਹਿਲੀ ਗੱਲ ਤਾਂ ਐਨਐਸਏ ਜਿਹੜਾ ਵਾ, ਉਹ ਅੱਜ ਦੇ ਯੁੱਗ ਵਿੱਚ ਇੱਕ ਨਿਹਾਇਤ ਰਿਜੈਕਟਡ ਕਾਲਾ ਕਾਨੂੰਨ ਮੰਨਿਆ ਗਿਆ ਸਾਰੀ ਦੁਨੀਆ ਦੇ ਵਿੱਚ। ਆਪਣੇ ਦੇਸ਼ ਵਿੱਚ ਵੀ ਪਹਿਲਾਂ ਇਹ ਐਨਐਸਏ 1980 ਚ ਬਣਿਆ ਸੀਗਾ। ਉਦੋਂ ਸਭ ਤੋਂ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਪੰਜਾਬ ਦੇ ਵਿੱਚ ਸ਼ਿਕਾਰ ਹੋਏ, ਉਹਨਾਂ ਵਿੱਚ ਟੌਹੜਾ ਸਾਹਿਬ ਵੀ ਸੀਗੇ, ਮੇਰੇ ਪਿਤਾ ਜੀ ਸਰਦਾਰ ਸੁਖਜਿੰਦਰ ਸਿੰਘ, ਉਹਨਾਂ ਨੂੰ ਵੀ ਇੱਦਾਂ ਚੱਕ ਕੇ ਲੈ ਗਏ। ਅਗਰਤਲਾ ਤ੍ਰਿਪੁਰਾ ਸਟੇਟ ਹੈ ਵੈਸਟ ਬੰਗਾਲ ਦੇ ਲਾਗੇ, ਉੱਥੇ ਲੈ ਗਏ, ਕਦੀ ਹਜ਼ਾਰੀਬਾਗ ਲੈ ਗਏ, ਚਾਰ ਪੰਜ ਵਾਰੀ ਲਾਇਆ। ਔਰ ਉਸ ਤੋਂ ਬਾਅਦ ਇਸੇ ਦੇਸ਼ ਦੀ ਸਰਕਾਰ ਨੇ ਸਵੀਕਾਰ ਕੀਤਾ ਕਿ ਟਾਡਾ, ਐਨਐਸਏ ਸਾਰੇ ਬਲੈਕ ਲਾਜ਼ ਨੇ, ਅਸੀਂ ਇਹਨਾਂ ਨੂੰ ਵਾਪਸ, ਇਹ ਰਿਪੀਲ ਹੋਏ ਨੇ ਪਾਰਲੀਮੈਂਟ ਦੇ ਵਿੱਚ। ਤੇ ਆ ਹੁਣ ਜਿਹੜੀ ਕੇਂਦਰ ਸਰਕਾਰ ਚੱਲ ਰਹੀ ਹੈ ਬੀਜੇਪੀ ਦੀ, ਇਹਨਾਂ ਨੇ ਦੁਬਾਰਾ ਇਸ ਨੂੰ ਹੋਰ ਸਟਰੋਂਗ ਕਰਕੇ ਯੂਆਪਾ ਵਰਗੇ ਲਾਜ਼, ਜਿਹਦੇ 'ਚ ਨਾ ਕੋਈ ਅਪੀਲ, ਨਾ ਕੋਈ ਦਲੀਲ, ਨਾ ਕੋਈ ਜ਼ਮਾਨਤ, ਨਾ ਕੋਈ ਕੁਛ ਨਹੀਂ, ਇਹ ਦੁਬਾਰਾ ਰਿਵਾਈਵ ਕਰਤੇ। ਔਰ ਇੱਥੋਂ ਥੋੜੀ ਦੂਰੀ ਤੇ ਹੀ, ਕੁਝ ਮੀਟਰ ਹੀ ਹੋਣਗੇ, 100, 200, 300 ਮੀਟਰ, ਜਲਿਆਂਵਾਲਾ ਬਾਗ ਜਿਹੜਾ ਨਾ ਇੱਕ ਚਿੰਨ੍ਹ ਮੰਨਿਆ ਗਿਆ ਤਸ਼ੱਦਦ ਦਾ ਅੰਗਰੇਜ਼ਾਂ ਦੇ ਰਾਜ ਵਿੱਚ। ਜਨਰਲ ਡਾਇਰ ਨੇ ਕਿਸ ਤਰ੍ਹਾਂ ਨਾਲ ਨਿਹੱਥੇ ਲੋਕਾਂ ਦੇ ਉੱਤੇ ਗੋਲੀਆਂ ਚਲਾ ਕੇ ਕਿੰਨੇ ਬੰਦੇ ਮਾਰਤੇ, ਤੁਹਾਨੂੰ ਸਾਰਿਆਂ ਨੂੰ ਇਤਿਹਾਸ ਦਾ ਪਤਾ ਵਾ। ਉਹ ਸਾਰਾ ਕੁਝ ਉਦੋਂ ਅੰਗਰੇਜ਼ਾਂ ਨੇ 1919 ਦੇ ਵਿੱਚ ਜਦੋਂ ਇਹ ਸਾਕਾ ਵਰਤਿਆ ਵਾ, ਉਦੋਂ ਇੱਕ ਰੌਲੇਟ ਐਕਟ ਬਣਾਇਆ ਸੀ ਬ੍ਰਿਟਿਸ਼ ਪਾਰਲੀਮੈਂਟ ਨੇ। ਉਸ ਐਕਟ ਵਿੱਚ ਵੀ ਇਹੀ ਕਾਨੂੰਨ ਸੀ ਜਿੱਦਾਂ ਐਨਐਸਏ ਵਿੱਚ ਆ। ਹੁਣ ਐਨਐਸਏ ਵਿੱਚ ਨਾਰਮਲ ਕੋਰਸ ਵਿੱਚ ਤੁਸੀਂ ਨਾ ਕਿਤੇ ਜਾ ਸਕਦੇ ਹੋ, ਨਾ ਕੋਈ ਬੇਲ ਅਪਲਾਈ ਕਰ ਸਕਦੇ, ਨਾ ਕੋਈ ਵਕੀਲ ਕਰ ਸਕਦੇ ਹੋ। ਇੱਕ ਸਰਕਾਰ ਦਾ ਮਨਜ਼ੂਰਸ਼ੁਦਾ ਐਡਵਾਈਜ਼ਰੀ ਬੋਰਡ ਹੁੰਦਾ ਇੱਕ ਰਿਟਾਇਰਡ ਜੱਜਸ ਦਾ, ਸਾਡੇ ਵੇਲੇ ਜਦੋਂ ਮੇਰੇ ਪਿਤਾ ਜੀ ਸੀ, ਮੈਂ ਉਹਨਾਂ ਕੇਸਾਂ ਨੂੰ ਖੁਦ ਲੜਿਆ ਨਾਲ ਹੋ ਕੇ। ਤਿੰਨ ਰਿਟਾਇਰਡ ਜੱਜਸ, ਮਾਫ ਕਰਨਾ ਚੰਗਾ ਨਹੀਂ ਲੱਗਦਾ, ਜਿਹੜੇ ਬਿਲਕੁਲ ਰੱਦੀ, ਜਿਹੜੇ ਰਿਜੈਕਟਡ ਹੁੰਦੇ, ਜਿਨ੍ਹਾਂ ਨੇ ਸਿਰਫ ਰਿਟਾਇਰਮੈਂਟ ਤੋਂ ਬਾਅਦ ਕੁਝ ਟੁਕੜਿਆਂ ਦੇ ਉੱਤੇ ਪਲਣਾ, ਉਦਾਂ ਦੇ ਜੱਜ ਲੱਭ ਜਾਂਦੇ ਨੇ, ਅੱਜ ਵੀ ਲੱਭਦੇ ਨੇ ਸਾਰੇ। ਉਹਨਾਂ ਦਾ ਐਡਵਾਈਜ਼ਰੀ ਬੋਰਡ ਬਣਾਤਾ ਔਰ ਐਨਐਸਏ ਦਾ ਪੀਰੀਅਡ 1 ਸਾਲ ਦੀ ਡਿਟੈਂਸ਼ਨ ਹੈ, ਉਹ 1 ਸਾਲ ਐਡਵਾਈਜ਼ਰੀ ਬੋਰਡ ਤਰੀਕਾਂ ਪਾ ਕੇ ਕੱਢ ਦਿੰਦਾ। ਮੈਨੂੰ ਹੁਣ ਪਤਾ ਨਹੀਂ, ਸਰਦਾਰ ਤਰਸੇਮ ਸਿੰਘ ਜੀ ਬੈਠੇ, ਮੈਂ ਇਹਨਾਂ ਨੂੰ ਪੁੱਛਿਆ ਵੀ ਸੀ ਇੱਕ ਦਿਨ, ਉਹ ਤਰੀਕਾਂ ਪਾਈ ਜਾਂਦਾ, ਸੁਣੀ ਜਾਂਦਾ, ਸੁਣੀ ਜਾਂਦਾ, ਕਿਉਂਕਿ ਜਾਂ ਐਨਐਸਏ ਦੀ ਜਿਹੜਾ ਐਡਵਾਈਜ਼ਰੀ ਬੋਰਡ ਆ ਉਹ ਤੁਹਾਡੀ ਅਪੀਲ ਰਿਜੈਕਟ ਕਰੇ, ਫਿਰ ਤੁਸੀਂ ਟੈਕਨੀਕਲੀ ਕਿਸੇ ਹਾਈ ਕੋਰਟ, ਸੁਪਰੀਮ ਕੋਰਟ ਜਾ ਸਕਦੇ ਆ। ਉਹ ਰਿਜੈਕਟ ਵੀ ਨਹੀਂ ਕਰਦੇ, ਪ੍ਰਵਾਨ ਵੀ ਨਹੀਂ ਕਰਦੇ ਤੇ ਕੁਝ ਨਹੀਂ ਫੈਸਲਾ ਦਿੰਦੇ ਤੇ ਸਾਲ ਉਦਾਂ ਹੀ ਟਪਾ ਦਿੰਦੇ ਨੇ। ਇਹ ਪਹਿਲੀ ਗੱਲ ਤਾਂ ਇਹ ਇੱਥੋਂ ਦੇ ਇਸ ਦੇਸ਼ ਦੇ ਰਿਟਾਇਰਡ ਜੱਜਸ ਦਾ ਵਿਵਹਾਰ ਤੇ ਵਤੀਰਾ ਵਾ ਆਪਣੇ ਕਾਨੂੰਨ, ਆਪਣੇ ਦੇਸ਼ ਦੇ ਸੰਵਿਧਾਨ ਦੇ ਮੁਤੱਲਕ। ਫਿਰ ਜਦੋਂ ਅੰਗਰੇਜ਼ਾਂ ਨੇ 1919 ਲਾਤਾ, ਸਾਰੇ ਦੇਸ਼ ਵਿੱਚ ਉਦੋਂ ਬੜੇ ਪ੍ਰੋਟੈਸਟ ਹੋਏ ਕਿ ਇਹ ਤਾਂ ਬੜਾ ਕਾਲਾ ਕਾਨੂੰਨ ਆ ਗਿਆ ਜੀ। ਮੈਂ ਕਹਿੰਦਾ ਇਹਨਾਂ ਨਾਲੋਂ ਤਾਂ ਅੰਗਰੇਜ਼ ਚੰਗੇ ਸੀ। ਉਹਨਾਂ 1922 ਵਿੱਚ ਉਹ ਐਕਟ ਰਿਪੀਲ ਕਰ ਦਿੱਤਾ, ਵਾਪਸ ਲੈ ਲਿਆ ਕਿ ਅਸੀਂ ਗਲਤ ਕੰਮ ਕੀਤਾ ਸੀਗਾ, ਅਸੀਂ ਐਕਟ ਵਿਡਰਾਅ ਕਰਦੇ ਹਾਂ, ਤੇ ਜਿਹੜੇ ਜਿੰਨੇ ਫੜੇ ਹੋਏ ਸੀ ਉਸ ਕਾਨੂੰਨ ਦੇ ਵਿੱਚ ਉਹ ਸਾਰੇ ਛੱਡ ਦਿੱਤੇ। ਤੇ ਸਾਡੀ ਜਿਹਨੂੰ ਕਹਿੰਦੇ ਅਸੀਂ ਆਪਣੀ ਸਰਕਾਰ ਜੀ, ਅਸੀਂ ਆਪਣੀ ਧਰਤੀ ਜੀ, ਸਾਡਾ ਆਪਣਾ ਦੇਸ਼ ਜੀ, ਤੁਸੀਂ ਮੈਨੂੰ ਦੱਸੋ ਕਿ ਇਹ ਕਿੱਥੋਂ ਦਾ ਕਾਨੂੰਨ ਹੈ ਕਿ ਇੱਕ ਵਿਅਕਤੀ ਤੇ ਕੁਝ ਉਹਦੇ ਸਾਥੀ ਇੱਕ ਧਰਮ ਦਾ ਪ੍ਰਚਾਰ ਕਰਦੇ ਹੋਣ, ਜਿੱਦਾਂ ਇੱਥੋਂ ਪਹਿਲਾਂ ਬੋਲਿਆ ਗਿਆ ਸਟੇਜ ਤੋਂ, ਨਸ਼ੇ ਦੇ ਖਿਲਾਫ ਕੈਂਪੇਨ ਕਰਦੇ ਹੋਣ। ਜਿੰਨਾ ਮੈਂ ਉਹਨਾਂ ਨੂੰ ਦੇਖਿਆ, ਪੜ੍ਹਿਆ, ਸੁਣਿਆ, ਉਹਦੇ 'ਚ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਸੀ ਕਿ ਜਿਹਦੇ ਵਿੱਚ ਐਨਐਸਏ ਲਾਗੂ ਹੋਣ ਦਾ ਬਣਦਾ ਸੀਗਾ। ਔਰ ਠੀਕ ਹੈ, ਜਿਹੜਾ ਅਜਨਾਲੇ ਮੈਕਸਿਮਮ ਇੱਕ ਝਗੜਾ ਹੋਇਆ ਉੱਥੇ ਪੁਲਿਸ ਸਟੇਸ਼ਨ ਦੇ ਅੰਦਰ, ਤੁਸੀਂ ਉਹਨਾਂ ਨੂੰ, ਤੁਹਾਡੇ ਕੋਲ ਤੁਹਾਡਾ ਆਪਣਾ ਸੰਵਿਧਾਨ ਇੰਨਾ ਕਮਜ਼ੋਰ ਆ ਕਿ ਅਸੀਂ ਉਹਨਾਂ ਦੀ ਇੱਥੇ ਟਰਾਇਲ ਨਹੀਂ ਕਰ ਸਕੇ ਅੰਮ੍ਰਿਤਸਰ ਵਿੱਚ, ਅੰਮ੍ਰਿਤਸਰ ਦੀ ਜੇਲ੍ਹ 'ਚ ਨਹੀਂ ਰੱਖ ਸਕੇ। ਤੁਸੀਂ 307 ਲਾ ਦਿਓ, 452 ਲਾ ਦਿਓ, ਜੋ ਤੁਹਾਡੇ ਕੋਲ ਧਾਰਾਵਾਂ ਹੈਗੀਆਂ ਲਾ ਦਿਓ, ਪਰ ਨਹੀਂ, ਉਹਨਾਂ ਨੂੰ ਚੱਕ ਕੇ ਐਨਐਸਏ ਲਾ ਕੇ ਤੇ ਕਿੱਥੇ ਲੈ ਕੇ ਗਏ ਨੇ? ਅਸਾਮ। ਅਸਾਮ ਸਭ ਤੋਂ ਘੱਟ ਸਿੱਖ ਆਬਾਦੀ ਆ। ਮੈਨੂੰ ਕਿਸੇ ਮਿੱਤਰ ਨੇ ਹੁਣੇ 2011 ਦੀ ਸੈਂਸਸ ਰਿਪੋਰਟ ਭੇਜੀ ਆ ਮਰਦਮਸ਼ੁਮਾਰੀ ਦੀ, ਉਹਦੇ ਚ ਅਸਾਮ ਦੇ ਵਿੱਚ ਕੁੱਲ ਆਬਾਦੀ ਤਕਰੀਬਨ 3 ਕਰੋੜ 12 ਲੱਖ ਗਿਣੀ ਗਈ ਸੀਗੀ। ਉਹਦੇ ਚੋਂ ਸਿਰਫ 20,600 ਵਿਅਕਤੀ ਸਿੱਖ ਅਸਾਮ ਚ ਰਹਿੰਦੇ, ਮਤਲਬ 1%, 0.7, 0.07% ਜਿਹੜੇ ਸਿੱਖ ਸੀਗੇ, ਉੱਥੇ ਲੱਭ ਕੇ ਲੈ ਕੇ ਗਏ ਕਿ ਉੱਥੇ ਰੱਖੋ ਜਿੱਥੇ ਕਿ ਪਿੱਛੇ ਕੋਈ ਮੁਲਾਕਾਤ ਨਾ ਕਰ ਸਕੇ, ਮਦਦ ਨਾ ਕਰ ਸਕੇ, ਆਵਾਜ਼ ਨਾ ਉਠਾ ਸਕੇ। ਇੰਨੀ ਦੂਰ ਲੈ ਕੇ ਗਏ ਉੱਥੇ। ਔਰ ਇਹ ਜਿਹੜਾ ਵਤੀਰਾ ਹੈ, ਇਹ ਮਾਫ ਕਰਨਾ, ਇਹ ਸਾਰਾ ਕੁਝ ਦਿੱਲੀ ਦੇ ਇਸ਼ਾਰੇ ਦੇ ਉੱਤੇ ਹੋਇਆ ਵਾ। ਮੈਂ ਆਪ ਕੇਜਰੀਵਾਲ ਨੂੰ ਸੁਣਿਆ, ਤੁਸੀਂ ਵੀ ਸ਼ਾਇਦ ਸੋਸ਼ਲ ਮੀਡੀਆ ਤੋਂ ਸੁਣਿਆ ਹੋਵੇਗਾ, ਜਦੋਂ ਭਾਈ ਅੰਮ੍ਰਿਤਪਾਲ ਸਿੰਘ ਤੇ ਦੂਜਿਆਂ ਦੀ ਗ੍ਰਿਫਤਾਰੀ ਕੀਤੀ ਆ, "केंद्र ने हमारा साथ मांगा, नहीं, हमने केंद्र का साथ मांगा, उन्होंने साथ दिया। अगर वो दिल्ली में भी हम उनको बोलते हैं कि आप दिल्ली में भी मांगोगे, हम दिल्ली में भी आपका साथ देंगे।" ਆ ਜਿਹੜਾ ਇਨਕਲਾਬੀ ਵੱਡਾ ਲੀਡਰ ਇਸ ਦੇਸ਼ ਦਾ ਨਿਕਲ ਕੇ ਆਇਆ ਹੁਣ, ਕੀ ਇਨਕਲਾਬ ਦਾ ਮਤਲਬ ਇਹ ਸੀਗਾ ਕਿ ਹੋਰ ਕਾਲੇ ਕਾਨੂੰਨਾਂ ਦੇ ਤਹਿਤ ਲੋਕਾਂ ਨੂੰ ਗ੍ਰਿਫਤਾਰ ਕਰਕੇ ਤੇ ਹਜ਼ਾਰਾਂ ਕਿਲੋਮੀਟਰ ਦੂਰ ਭੇਜ ਦੇਣਾ ਵਾ? ਕੀ ਕਾਲੇ ਕਾਨੂੰਨਾਂ ਦਾ ਮਤਲਬ, ਸੌਰੀ, ਇਨਕਲਾਬ ਦਾ ਮਤਲਬ ਇਹ ਸੀਗਾ ਕਿ ਤੁਹਾਡੇ ਧਰਤੀ ਤੇ ਪੰਜਾਬ ਦੇ ਵਿੱਚ ਹਰਿਆਣੇ ਦੀ ਪੁਲਿਸ ਵੜ ਕੇ ਤੁਹਾਡੇ ਨੌਜਵਾਨਾਂ ਨੂੰ ਬੋਰੀਆਂ 'ਚ ਚੱਕ ਕੇ ਪਾ ਕੇ ਲੈ ਜਾਣ ਹਰਿਆਣੇ ਤੇ ਮਾਰ ਦੇਣ ਤੇ ਉਹਨਾਂ ਨੂੰ ਜ਼ਖਮੀ ਕਰ ਦੇਣ, ਜਾਂ ਸਾਡੀ ਧਰਤੀ ਜਾਣ ਕੇ ਵੜ ਕੇ ਸਾਡੇ 250 ਕਿਸਾਨਾਂ ਨੂੰ ਫੱਟੜ ਕਰ ਦੇਣ, ਟਰੈਕਟਰ ਟਰਾਲੀਆਂ ਭੰਨ ਦੇਣ, ਤੁਹਾਡੇ ਨਿਸ਼ਾਨ ਸਾਹਿਬ ਨੂੰ ਪੈਰਾਂ ਥੱਲੇ ਕੁਚਲਣ ਤੇ ਕਿਸਾਨੀ ਝੰਡਿਆਂ ਨੂੰ ਥੱਲੇ ਕੁਚਲਣ? ਕੀ ਇਹ ਇਨਕਲਾਬ ਲਿਆਉਣਾ ਚਾਹੁੰਦੇ ਸੀ ਤੁਸੀਂ? ਮੂਕ ਦਰਸ਼ਕ ਬਣ ਕੇ ਬੈਠੇ ਹੋਏ ਨੇ ਭਗਵੰਤ ਹੁਣੀ ਸਾਰੇ। 92 ਆਪਾਂ ਚੁਣ ਕੇ ਭੇਜੇ। ਮੈਂ ਕਹਿੰਦਾ ਯਾਰ, ਆ ਤੁਹਾਡਾ 92 ਚੋਂ ਇੱਕ ਆ ਗੈਰ ਸਿੱਖ ਚੰਗਾ ਵਾ, ਕੁੰਵਰ ਵਿਜੇ ਪ੍ਰਤਾਪ ਸਿੰਘ, ਘੱਟੋ ਘੱਟ ਬੇਅਦਬੀ ਦੇ ਵਾਸਤੇ ਤਾਂ ਬੋਲ ਰਿਹਾ ਹੈਗਾ ਵਾ। 91 ਮੂੰਹ ਨੂੰ ਤਾਲੇ ਲਾਈ ਬੈਠੇ ਹੋਏ ਨੇ, ਨਾ ਕੋਈ ਚੰਗਾ ਨਾ ਕੋਈ ਮਾੜਾ, ਭਾਵੇਂ ਇਹਨਾਂ ਨੂੰ ਦਰੜ ਦਿਓ, ਭਾਵੇਂ ਚਪੇੜਾਂ ਮਾਰ ਲਓ, ਭਾਵੇਂ ਇਹ ਕੁੱਟ ਖਾ ਲੈਣ, ਨਾ ਕੋਈ ਚੰਗਾ ਨਾ ਕੋਈ ਮਾੜਾ। ਇੰਨਾ ਕੁਝ ਹੋਇਆ, ਕੋਈ ਗੱਲ ਨਹੀਂ, ਅੰਦੋਲਨ ਵਿੱਚ ਕਿੰਨਾ ਕੁਝ ਹੋਇਆ, ਭਾਈ ਅੰਮ੍ਰਿਤਪਾਲ ਸਿੰਘ ਖਾਲਸਾ, ਐਨਐਸਏ, ਕਿੰਨਾ ਕੁਝ ਲੱਗਿਆ, ਕੋਈ ਬੋਲਣ ਨੂੰ ਤਿਆਰ ਨਹੀਂਗਾ। ਫਿਰ ਵੀ ਕਹੀ ਜਾਂਦੇ ਅਸੀਂ ਇਨਕਲਾਬੀ ਹਾਂ ਜੀ, ਅਸੀਂ ਸ਼ਹੀਦ ਭਗਤ ਸਿੰਘ ਦੇ ਵਾਰਸ ਹਾਂ। ਲੈ ਵੀ ਜੇ ਸ਼ਹੀਦ ਭਗਤ ਸਿੰਘ ਜਿੰਦਾ ਹੁੰਦਾ ਜਾਂ ਬਾਬਾ ਸਾਹਿਬ ਅੰਬੇਦਕਰ ਜਿਹੜੇ ਸੰਵਿਧਾਨ ਦੀ ਦੁਹਾਈ ਦਿੰਦੇ ਆ, ਅਗਰ ਉਹ ਜੀਂਦੇ ਹੁੰਦੇ ਤੇ ਕੀ ਉਹ ਐਨਐਸਏ ਦੇ ਮੁਦਈ ਹੋਣੇ ਸੀਗੇ? ਕੀ ਸ਼ਹੀਦ ਭਗਤ ਸਿੰਘ ਜਿਹਨੇ ਸਭ ਕੁਝ ਆਪ ਆਪਣੇ ਹੰਢਾਇਆ, ਉਹ ਕੁਰਬਾਨੀ ਦਿੱਤੀ, ਕੀ ਉਹ ਮੁਦਈ ਹੋਣਾ ਸੀਗਾ ਕਿ ਐਨਐਸਏ ਲੱਗਣਾ ਚਾਹੀਦਾ? ਮੈਂ ਭਗਵੰਤ ਮਾਨ ਨੂੰ ਸਿੱਧਾ ਸਵਾਲ, ਕੇਜਰੀਵਾਲ ਨੂੰ ਪੁੱਛਣਾ ਚਾਹੁੰਦਾ ਤੇ ਵਿੱਚੇ ਬੀਜੇਪੀ ਦੀ ਕੇਂਦਰ ਸਰਕਾਰ ਨੂੰ ਪੁੱਛਣਾ ਚਾਹੁੰਦਾ, ਪਰ ਲਾਈ ਜਾਂਦੇ ਨੇ ਸਭ ਕੁਝ। ਔਰ ਸਾਡਾ ਜਿਹੜਾ ਪੰਜਾਬ ਦਾ ਹੋਮ ਡਿਪਾਰਟਮੈਂਟ ਹੈ, ਜਿਹੜਾ ਪੁਲਿਸ ਦਾ ਡਿਪਾਰਟਮੈਂਟ ਹੈ, ਉਹ ਇਹਨਾਂ ਨੇ ਉੱਥੇ ਹਵਾਲੇ ਕੀਤਾ ਹੋਇਆ ਵਾ। ਲੈ ਉਹ ਸ਼ੁਭਕਰਨ ਮਰ ਗਿਆ ਵਿਚਾਰਾ, ਉਹਦੇ ਸਿਰ ਤੇ ਸ਼ਰੇਆਮ ਗੋਲੀ ਮਾਰੀ, ਪਿੱਛੇ ਵੀਡੀਓਜ਼ ਆ ਗਈਆਂ। ਹੁਣ ਕਹਿੰਦੇ ਜੀ ਉਹ ਹਰਿਆਣੇ ਦੀ ਧਰਤੀ ਤੇ ਸੀਗਾ ਜੀ, ਜੀਂਦ ਇਲਾਕੇ ਵਿੱਚ ਪੁਲਿਸ ਸਟੇਸ਼ਨ ਗੜ੍ਹੀ ਪੈਂਦਾ ਵਾ। ਪਹਿਲੀ ਗੱਲ ਤਾਂ ਝੂਠਾ ਪ੍ਰਚਾਰ ਹੈ ਸਾਰਾ, ਕਿਸੇ ਨੇ ਇਨਕੁਆਇਰੀ ਤਾਂ ਕੀਤੀ ਨਹੀਂ ਗੀ ਵੀ ਕਿੱਥੇ ਮਰਿਆ, ਕਿੱਥੋਂ ਚੱਕ ਕੇ ਲੈ ਗਏ ਨੇ। ਮੰਨੋ ਇੱਕ ਮਿੰਟ ਵਾਸਤੇ ਕਿ ਜੀਂਦ ਦੇ ਇਲਾਕੇ ਵਿੱਚ ਮਰਿਆ ਵਾ, ਕਾਨੂੰਨ ਸਾਨੂੰ ਪ੍ਰੋਵਾਈਡ ਕਰਦਾ ਕਿ ਅਸੀਂ ਜ਼ੀਰੋ ਐਫਆਈਆਰ ਦਰਜ ਕਰ ਸਕਦੇ। ਦੇਸ਼ ਵਿੱਚ ਕਿਤੇ ਵੀ ਕਾਨੂੰਨ, ਕਿਤੇ ਕੋਈ ਕ੍ਰਾਈਮ ਹੋਵੇ, ਤੁਸੀਂ ਦੇਸ਼ ਵਿੱਚ ਕਿਤੇ ਵੀ ਜ਼ੀਰੋ ਐਫਆਈਆਰ ਕਰਕੇ ਦਰਜ, ਕਤਲ ਦੀ ਦਰਜ ਕਰਕੇ ਸ਼ੁਭਕਰਨ ਦੇ ਖਿਲਾਫ ਉਹਨਾਂ ਦੇ ਮਾਂ-ਪਿਓ, ਉੱਥੋਂ ਦੇ ਚਸ਼ਮਦੀਦ ਗਵਾਹ, ਆਈ ਵਿਟਨੈਸ ਅਕਾਊਂਟ ਲੈ ਕੇ ਤੁਸੀਂ ਹਰਿਆਣੇ ਨੂੰ ਭੇਜ ਦਿਓ। ਇੰਨਾ ਤਾਂ ਕਰ ਦਿਓ। ਹਰਿਆਣਾ ਕਰੇ ਨਾ ਕਰੇ ਇਨਵੈਸਟੀਗੇਸ਼ਨ, ਉਹਦੀ ਬਾਅਦ ਦੀ ਗੱਲ ਹੈਗੀ ਸਾਰੀ, ਉਹ ਵੀ ਨਹੀਂ ਕੀਤਾ। ਅੱਛਾ ਚਲੋ, ਇਹ ਤਾਂ ਕਹਿੰਦੇ ਸ਼ੁਭਕਰਨ ਜੀ ਪਰਲੇ ਪਾਸੇ ਮਰਿਆ ਵਾ, ਆਹ 250 ਬੰਦਾ ਤਾਂ ਇੱਥੇ ਫੱਟੜ ਹੋਇਆ, ਟਰੈਕਟਰ ਫਸਾਦੇ ਇੱਥੇ ਭੰਨੇ ਨੇ, ਮੈਡੀਕਲ ਰਿਪੋਰਟਸ, ਲਹੂ ਲੁਹਾਨ ਹੋਏ ਬੈਠੇ ਨੇ ਕਿਸਾਨ, ਉਹਨਾਂ ਦੇ ਖਿਲਾਫ ਇੱਕ ਐਫਆਈਆਰ ਨਹੀਂ ਦਰਜ ਕੀਤੀ। ਆਹ ਸਾਡੇ ਇਨਕਲਾਬ ਦਾ ਮਤਲਬ ਕੱਢਿਆ ਇਹਨਾਂ ਨੇ ਪਿਛਲੇ 2 ਸਾਲਾਂ ਦੇ ਵਿੱਚ। ਇੱਕ ਤਾਂ ਮੈਨੂੰ ਇਸ ਗੱਲ ਦਾ ਬਹੁਤ ਦੁੱਖ ਕਿ ਸਾਡੇ ਨੌਜਵਾਨ ਉਹਨਾਂ ਨੂੰ ਸੌਂਪ ਦਿੱਤੇ ਚੱਕ ਕੇ ਆਪਾਂ ਕਿ ਅਸਾਮ ਦੀ ਜੇਲ੍ਹ ਚ ਲੈ ਜਾਓ। ਤੁਸੀਂ ਅਸਾਮ ਦੇ ਚੀਫ ਮਿਨਿਸਟਰ ਦਾ ਰਵੱਈਆ ਦੇਖ ਰਹੇ ਹੋ, ਉਹ ਕਿੱਦਾਂ ਕਿਸ ਤਰ੍ਹਾਂ ਦੀ ਕੱਟੜਪੰਥੀ ਗੱਲਾਂ ਕਰ ਰਿਹਾ ਵਾ, ਕਿੰਨਾ ਖਤਰਾ ਉੱਥੇ ਹੋਊਗਾ, ਉਹ ਮੰਡਲਾ ਰਿਹਾ ਉਹਨਾਂ ਦੇ ਅੰਦਰ ਜੇਲ੍ਹਾਂ ਦੇ ਵਿੱਚ, ਜਿੱਥੇ ਮੈਂ ਵੀ ਰਹਿ ਕੇ ਆਇਆ, ਪਰ ਮੈਂ ਉਹਨਾਂ ਨੂੰ ਸਭ ਦੇਖ ਰਿਹਾ ਵਾਂ ਕਿ ਕਿੰਨਾ ਉਹਨਾਂ ਦਾ ਖਤਰਾ ਹੋਊਗਾ। ਉਹ ਤਾਂ ਕੁਝ ਵੀ ਕਰ ਸਕਦੇ ਆ, ਸਲੋ ਪੋਇਜ਼ਨਿੰਗ ਕਰ ਸਕਦੇ ਆ, ਖਾਣੇ ਵਿੱਚ ਮਰਕਰੀ ਪਾ ਕੇ ਦੇਈ ਜਾਣਗੇ, ਤੁਹਾਨੂੰ ਕੀ ਪਤਾ ਲੱਗੂਗਾ? ਕਿੰਨਾ ਜ਼ੁਲਮ ਹੋਰ ਢਾਇਆ ਜਾ ਸਕਦਾ। ਸੋ ਇਸ ਕਰਕੇ ਇਹ ਉਹਨਾਂ ਨੇ ਬਹੁਤ ਬਹੁਤ ਮਾੜਾ, ਦੋਨਾਂ ਸਰਕਾਰਾਂ ਨੇ ਮਾੜਾ ਜਿਹੜਾ ਕਿਰਦਾਰ ਕੀਤਾ। ਇੱਥੋਂ ਹੁਣ ਤੁਸੀਂ ਡੋਟ ਸਾਹਿਬ ਤੇ ਹੋਰ ਬੁਲਾਰੇ ਬੜੀਆਂ ਅੱਛੀਆਂ ਗੱਲਾਂ ਕਹਿੰਦੇ ਯਾਰ, ਦੁਹਾਈ ਪਾਉਂਦੇ ਨੇ ਕਿ ਪੰਥ ਇਕੱਠਾ ਹੋ ਜਾਏ। ਪੰਥ ਆਪਣਾ ਹੈ ਕੌਣ ਆ, ਪਹਿਲਾਂ ਸਮਝੀਏ ਆਪਾਂ। ਜਿਹੜਾ ਐਸਟੈਬਲਿਸ਼ਡ ਪੰਥ ਆ, ਇੱਕ ਸਾਡਾ ਜਥੇਦਾਰ ਅਕਾਲ ਤਖਤ ਸਾਹਿਬ ਜਿਹੜਾ ਇਸ ਵੇਲੇ ਨੇ, ਉਹ ਕਿਉਂ ਚੁੱਪ ਬੈਠੇ ਨੇ? ਇੱਥੋਂ ਲਾਗੇ ਕਿਤੇ ਥੋੜੀ ਦੂਰ ਤੇ ਹੋਣਗੇ, ਪਤਾ ਨਹੀਂ ਇੱਥੇ ਆਏ ਕਿ ਨਹੀਂ ਆਏ। ਆਏ ਸੀਗੇ ਜੀ? ਉਹਨਾਂ ਨੂੰ ਆਉਣਾ ਚਾਹੀਦਾ ਇੱਥੇ। ਇਹਦੇ ਨਾਲੋਂ ਜ਼ਿਆਦਾ ਹੋਰ ਜ਼ਿੰਮੇਵਾਰੀ ਉਹਦੀ ਕੀ ਹੋ ਸਕਦੀ ਹੈ? ਜੇ ਆਪਾਂ ਉੱਦਾਂ ਕਹਿੰਦੇ ਅਸੀਂ ਅੰਮ੍ਰਿਤ ਪ੍ਰਚਾਰ ਕਰਦੇ ਹਾਂ, ਗੁਰੂ ਵਾਲੇ ਬਣੋ, ਬਾਣੀ ਦੇ ਨਾਲ ਜੁੜੋ, ਤੇ ਜਿਹੜੇ ਜੁੜ ਰਹੇ ਤੇ ਜੁੜ ਰਹੇ, ਉਹ ਤਾਂ ਅੰਦਰ ਕਰਤੇ ਤੁਸੀਂ। ਉਹਨਾਂ ਦਾ ਤੁਸੀਂ ਹਾਂ ਦਾ ਨਾਰਾ ਮਾਰ ਮਾਰ। ਮੈਂ ਕੋਈ ਉਹਦੇ ਖਿਲਾਫ ਨਹੀਂ ਬੋਲ ਰਿਹਾ, ਉਹ ਸਾਡੇ ਜਥੇਦਾਰ ਨੇ, ਜਿੱਦਾਂ ਦੇ ਵੀ ਹੈਗੇ ਨੇ, ਐਸਟੈਬਲਿਸ਼ਡ ਅਪਾਇੰਟਡ ਨੇ। ਉਹਨਾਂ ਦਾ ਫਰਜ਼ ਬਣਦਾ ਕਿ ਭਾਈ ਅੰਮ੍ਰਿਤਪਾਲ ਸਿੰਘ ਦਾ ਕੇਸ ਚੱਕ ਕੇ ਪ੍ਰਾਈਮ ਮਿਨਿਸਟਰ ਨੂੰ ਮਿਲਣ ਜਾ ਕੇ, ਹੋਮ ਮਿਨਿਸਟਰ ਨੂੰ ਮਿਲਣ ਜਾ ਕੇ ਕਿ ਤੁਸੀਂ ਕੀ ਕਰ ਰਹੇ ਹੋ, ਆਹ ਪਰਿਵਾਰ ਦੇ ਨਾਲ ਕਿੰਨਾ ਅਨਿਆਏ ਹੋ ਰਿਹਾ ਵਾ। ਦੂਸਰੀ ਸੰਸਥਾ ਹੈ ਐਸਜੀਪੀਸੀ, ਉਹਨਾਂ ਦਾ ਵੀ ਫਰਜ਼ ਬਣਦਾ ਵਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿਰਫ ਲੰਗਰ ਲਾਉਣ ਵਾਸਤੇ ਥੋੜ੍ਹੋ ਬਣਾਈ ਆਪਾਂ ਯਾਰ। ਸਿਰਫ ਇਹ ਥੋੜ੍ਹੋ ਕਿ ਥਾਂ ਥਾਂ ਦੇ ਉੱਤੇ ਆਪਾਂ ਕੈਂਪ ਲਾਤੇ, ਅੱਖਾਂ ਦੇ ਲਾਤੇ, ਉਹ ਥੋੜ੍ਹੋ ਹੈਗੀ ਆ। ਉਹ ਤੁਹਾਡਾ ਹੈਗਾ ਕਿ ਤੁਸੀਂ ਜੇ ਤੁਹਾਡੀ ਕੌਮ ਨਾਲ ਵਿਤਕਰਾ ਹੋ ਰਿਹਾ, ਕਿਤੇ ਕੌਮੀ ਅਨਿਆਏ ਹੋ ਰਿਹਾ ਵਾ, ਕਿਤੇ ਇਸ ਤਰ੍ਹਾਂ ਦਾ ਜ਼ੁਲਮ ਹੋ ਰਿਹਾ, ਤੁਸੀਂ ਉਹਦੇ ਖਿਲਾਫ ਬੋਲਣਾ। ਤੀਸਰੀ ਸ਼੍ਰੋਮਣੀ ਅਕਾਲੀ ਦਲ, ਹੁਣ ਸੁਖਬੀਰ ਸਿੰਘ ਬਾਦਲ ਹੋਣੀ ਰੋਜ਼ ਰੌਲਾ ਪਾਉਂਦੇ ਨੇ, ਕਦੀ ਯਾਤਰਾ ਕੱਢਦੇ ਨੇ, ਕਦੀ ਕੁਝ ਕਰਦੇ ਨੇ, ਤੇ ਇਹਦੇ ਬਾਰੇ ਕਿਉਂ ਨਹੀਂ ਬੋਲਦੇ? ਡਰਦੇ ਕਿਉਂ ਆ? ਹੁਣ ਦੇਖੋ, ਭਾਰਤ ਦੀਆਂ ਏਜੰਸੀਆਂ ਨੇ ਇੱਕ ਕਤਲ ਕਰਵਾਇਆ ਕੈਨੇਡਾ ਦੀ ਧਰਤੀ ਦੇ ਉੱਤੇ, ਕੈਨੇਡਾ ਦੀ, ਨਿੱਜਰ ਦਾ। ਤੁਸੀਂ ਮੈਨੂੰ ਦੱਸੋ, ਕੋਈ ਪੰਜਾਬ ਦੀ ਸਿੱਖ ਲੀਡਰਸ਼ਿਪ ਬੋਲੀ ਨਿੱਜਰ ਦੇ ਹੱਕ ਦੇ ਵਿੱਚ? ਟਰੂਡੋ ਪ੍ਰਾਈਮ ਮਿਨਿਸਟਰ ਪੁੱਛ ਰਿਹਾ ਭਾਰਤ ਦੀ ਸਰਕਾਰ ਨੂੰ, ਨਾਲ ਉਹਦੇ ਰਲ ਕੇ ਅਮਰੀਕਨ ਪ੍ਰੈਜ਼ੀਡੈਂਟ ਦਾ ਆਫਿਸ ਪੁੱਛ ਰਿਹਾ ਵਾ ਕਿ ਤੁਹਾਨੂੰ ਕੀ ਅਧਿਕਾਰ ਹੈ ਕਿ ਤੁਸੀਂ ਸਾਡੀ ਧਰਤੀ ਦੇ ਉੱਤੇ ਆਣ ਕੇ ਸਾਡੇ ਬੰਦਿਆਂ ਨੂੰ ਚੱਕ ਕੇ ਅਗਵਾ ਕਰਕੇ ਜਾਂ ਕਤਲ ਕਰ ਜਾਓ। ਉਹ ਪੁੱਛ ਰਹੇ ਨੇ ਸਾਡੇ ਜਿਹੜੇ ਕੌਮੀ ਲੀਡਰ ਨੇ। ਮੈਂ ਤਾਂ ਕੁਝ ਵੀ ਨਹੀਂ, ਮੈਂ ਤਾਂ ਤੁਹਾਡੇ ਵਰਗਾ ਵਿੱਚੋਂ ਇੱਕ ਆ। ਹਾਲਾਂਕਿ ਮੈਨੂੰ ਕਾਂਗਰਸ ਵਿੱਚ ਰਹਿ ਕੇ ਆ ਗੱਲਾਂ ਜਿਹੜੀਆਂ ਕਰਨੀਆਂ ਸੁਖਾਲੀਆਂ ਨਹੀਂ ਗੀਆਂ, ਉਹ ਜਦੋਂ ਮਰਜ਼ੀ ਮੈਨੂੰ ਕੱਢ ਦੇਣਗੇ ਉੱਥੋਂ, ਚਲੋ ਅਲੱਗ ਗੱਲ ਆ। ਪਰ ਜਿਹੜੇ ਆਪਣੇ ਆਪ ਨੂੰ ਕਹਿੰਦੇ ਕਿ ਅਸੀਂ ਪੰਥ ਦੇ ਜ਼ਿੰਮੇਵਾਰ ਆ, ਅਸੀਂ ਵੱਧ ਅਧਿਕਾਰਾਂ ਦੀ ਲੜਾਈ ਲੜੀ, ਅਸੀਂ ਅਨੰਦਪੁਰ ਦਾ ਮਤਾ ਘੜਿਆ, ਉਹ ਕਿੱਥੇ ਨੇ? ਕਿੱਥੇ ਕਿੱਥੇ ਉਹ ਅੱਜ ਲੁਕੇ ਛਿਪੇ ਹੋਏ ਨੇ? ਉਹ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੀ ਜਾਂ ਸ਼ੁਭਕਰਨ ਦੀ ਜਾਂ ਜੋ ਹੋਰ ਇੱਥੇ ਅਨਿਆਏ ਹੋਇਆ ਸਿੱਖਾਂ ਦੇ ਨਾਲ ਆ ਪਿਛਲੇ ਥੋੜੇ ਦੇਰ ਵਿੱਚ, ਚਲੋ ਮਗਰਲੀ ਲੜਾਈ ਤਾਂ ਆਪਾਂ ਲੜੀ ਜਾਣੀ, ਛੱਡਣੀ ਲੜਾਈ ਕੋਈ ਵੀ ਨਹੀਂ ਆਪਾਂ। ਮਤ ਸਮਝੇ ਕੋਈ ਕਿ ਪੁਰਾਣੀ ਗੱਲ ਹੋ ਗਈ ਤੇ ਜੀ ਭੁੱਲ ਜਾਓ ਜੀ, ਕਈ ਲੀਡਰ ਕਹਿੰਦੇ ਜੀ ਪੁਰਾਣੀ ਗੱਲ, ਨਾ, ਇਹ ਚੱਲੂ ਨਾਲ ਨਾਲ ਹੀ। ਔਰ ਇਹ ਦਾਸਤਾਨ ਵੀ ਕਾਫੀ ਲੰਬੀ ਆ ਵੈਸੇ ਆਪਾਂ ਜੇ ਦੇਖੀਏ, ਇਹ ਆਪਣੇ ਨਾਲ ਅੱਜ ਦਾ ਨਹੀਂ, ਬਹੁਤ ਲੰਬੇ ਅਰਸੇ ਦਾ, ਬਹੁਤ ਬਹੁਤ ਲੰਬੇ ਅਰਸੇ ਦਾ ਸਾਡੇ ਨਾਲ ਬੀਤ ਰਿਹਾ। ਪਰ ਅੱਜ ਯੁੱਗ ਜਿਹੜਾ ਵਾ, ਉਹ ਜਿਹੜੇ ਕਹਿੰਦੇ ਕਿ ਅਸੀਂ ਵੱਧ ਅਧਿਕਾਰ, ਪੰਜਾਬ ਦੀ ਲੜਾਈ, ਖੇਤੀ ਦੀ ਲੜਾਈ, ਕਿਸਾਨਾਂ ਦੀ ਲੜਾਈ, ਸਿੱਖਾਂ ਦੀ ਲੜਾਈ, ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਜਥੇਦਾਰ ਕੌਂਕੇ ਤਾਂ ਤੁਹਾਡੇ ਤੋਂ ਬਚਿਆ ਨਹੀਂ ਯਾਰੋ। ਤੁਹਾਡਾ ਆਪਣਾ ਅਕਾਲ ਤਖਤ ਦਾ, ਸਾਡਾ ਆਪਣਾ ਅਕਾਲ ਤਖਤ ਦਾ ਜਥੇਦਾਰ 32 ਸਾਲ ਦਾ ਚੱਕ ਕੇ ਮਾਰ ਦਿੱਤਾ ਉਹਨਾਂ ਨੇ ਝੂਠੇ ਪੁਲਿਸ ਮੁਕਾਬਲੇ ਦੇ ਵਿੱਚ। 15 ਸਾਲ ਇਸ ਅਕਾਲੀ ਦਲ ਦੀ ਰਾਜ ਦੀ ਸਰਕਾਰ ਰਹੀ ਆ, ਫਾਈਲ ਟੇਬਲ ਤੇ ਪਈ ਆ ਪ੍ਰਕਾਸ਼ ਸਿੰਘ ਬਾਦਲ ਦੇ। ਏਡੀਜੀਪੀ ਤਿਵਾੜੀ ਦੀ ਰਿਪੋਰਟ, ਉਹਨੇ ਇੰਨਾ ਇੰਨਾ ਦੱਸਤਾ ਕਿ ਉਸ ਨੂੰ ਫਲਾਨੇ ਦਿਨ ਕੌਂਕੇ ਜਥੇਦਾਰ ਭਾਈ ਗੁਰਦੇਵ ਸਿੰਘ ਨੂੰ ਪੁਲਿਸ ਚੱਕ ਕੇ ਲੈ ਕੇ ਗਈ ਆ। ਫਰਦਰ ਇਨਕੁਆਇਰੀ ਹੋਣੀ ਚਾਹੀਦੀ ਕਿ ਉਹ ਮਰਿਆ ਕਿੱਦਾਂ ਵਾ। ਤਿੰਨ ਸਰਕਾਰਾਂ ਲੰਘ ਗਈਆਂ, ਕੋਈ ਪਤਾ ਨਹੀਂਗਾ ਬਿਲਕੁਲ। ਉਹ ਹੋਰ ਹੁਣ ਰਿਪੋਰਟ ਛਾਇਆ ਹੋਈ ਤੇ ਹੁਣ ਉਹ ਕਹਿੰਦੇ ਜੀ ਸਾਨੂੰ ਤਾਂ ਸਾਡੇ ਧਿਆਨ 'ਚ ਨਹੀਂ ਸੀ, ਇੱਕ ਦਿਨ ਐਵੇਂ ਫਰਜ਼ੀ ਜੀ ਜਾ ਕੇ ਉਹਦੇ ਘਰ ਗੇੜਾ ਮਾਰਦੇ। ਇਦਾਂ ਤਾਂ ਨਹੀਂ ਲੜਾਈ ਲੜੀ ਜਾ ਸਕਦੀ ਹੈਗੀ ਆ। ਔਰ ਜਿਨ੍ਹਾਂ ਨੇ ਮਾਰੇ ਚੱਕ ਚੱਕ ਕੇ, ਸੁਮੇਧ ਸਿੰਘ ਸੈਣੀ ਵਰਗੇ, ਉਹ ਅਖੌਤੀ ਪੰਥਕ ਸਰਕਾਰਾਂ ਦੇ ਵਿੱਚ ਡੀਜੀਪੀ ਨਿਯੁਕਤ ਕੀਤੇ ਗਏ ਨੇ। ਉਹਨਾਂ ਨੂੰ ਤੋਹਫੇ ਦਿੱਤੇ ਨੇ। ਯਾਰ, ਐਨਐਸਏ ਤਾਂ ਲੱਗਣੀ ਚਾਹੀਦੀ ਉਹਨਾਂ ਲੋਕਾਂ ਤੇ ਜਿਨ੍ਹਾਂ ਨੇ ਸ਼ੁਭਕਰਨ ਨੂੰ ਮਾਰਿਆ ਵਾ। ਐਨਐਸਏ ਲੱਗਣੀ ਚਾਹੀਦੀ ਜਿਨ੍ਹਾਂ ਨੇ ਜਥੇਦਾਰ ਭਾਈ ਗੁਰਦੇਵ ਸਿੰਘ ਕੌਂਕੇ ਨੂੰ ਮਾਰਿਆ ਵਾ। ਐਨਐਸਏ ਲੱਗਣੀ ਚਾਹੀਦੀ ਆ, ਐਨਐਸਏ ਲੱਗਣੀ ਚਾਹੀਦੀ ਆ ਜਿਹੜੇ ਝੂਠੇ ਪੁਲਿਸ ਮੁਕਾਬਲਿਆਂ ਦੇ ਵਿੱਚ ਸਾਡੇ ਨੌਜਵਾਨਾਂ ਨੂੰ ਚੱਕ ਚੱਕ ਕੇ ਥਰਡ ਡਿਗਰੀ ਟੌਰਚਰ ਕਰਕੇ ਅੱਜ ਜਿਹੜੇ ਅਣਗਿਣਤ ਗਿਣਤੀ ਆ, ਭਾਈ ਜਸਵੰਤ ਸਿੰਘ ਖਾਲੜਾ ਵਰਗਿਆਂ ਨੂੰ ਜਿਨ੍ਹਾਂ ਨੇ ਚੱਕ ਚੱਕ ਕੇ ਮਾਰਿਆ, ਜਿਨ੍ਹਾਂ ਨੇ ਭਾਈ ਜਟਾਣੇ ਦਾ ਪੂਰਾ ਘਰ ਸਾੜਿਆ, ਜਿਨ੍ਹਾਂ ਨੇ ਉਹਦੇ ਨਿਆਣੇ ਨਹੀਂ ਬਖਸ਼ੇ ਛੋਟੇ ਛੋਟੇ, ਐਨਐਸਏ ਉਹਨਾਂ ਤੇ ਲੱਗਣੀ ਚਾਹੀਦੀ ਆ। ਲਾਤੀ ਆ ਉਹਨਾਂ ਤੇ ਜਿਹੜੇ ਵਿਚਾਰੇ ਪ੍ਰਚਾਰ ਕਰਦੇ ਨੇ। ਸੋ ਮੈਂ ਤਾਂ ਤੁਹਾਡੇ ਨਾਲ ਹਮਦਰਦੀ ਕਰਦਾ, ਸ਼ੁਰੂ ਤੋਂ ਹੀ ਕਰਦਾ, ਕਿਉਂਕਿ ਮੈਨੂੰ ਮੇਰੇ ਬਜ਼ੁਰਗਾਂ ਤੋਂ ਇਹ ਸੰਸਕਾਰ ਮਿਲੇ ਨੇ। ਇਕੱਲੇ ਇਹ ਸੰਸਕਾਰ ਨਹੀਂਗੇ, ਕਿਸੇ ਵੀ ਜ਼ੁਲਮ ਦੇ ਖਿਲਾਫ ਬੋਲਣਾ ਵਾ। ਸਾਨੂੰ ਕੀ ਸਮਝਾ ਕੇ ਗਏ ਕਿ ਨਾ ਜ਼ੁਲਮ ਕਰਨਾ ਵਾ ਤੇ ਨਾ ਜ਼ੁਲਮ ਆਪਾਂ ਸਹਿਣਾ ਵਾ। ਸਹਿਣਾ ਵੀ ਉਨਾ ਹੀ ਗੁਨਾਹ ਹੈਗਾ ਕਿ ਅਸੀਂ ਲੰਮੇ ਪਏ ਆ ਜੀ, ਮਾਰੀ ਚੱਲੋ, ਕੁੱਟੀ ਚੱਲੋ। ਮੈਂ ਜਦੋਂ ਲੀਡਰ ਆਫ ਆਪੋਜੀਸ਼ਨ ਸੀਗਾ, ਮੈਂ ਜਦੋਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਮਸਲਾ ਉੱਠਿਆ 2015 ਚ, ਮੈਂ ਆਪਣੀ ਪਾਰਟੀ ਦੀ ਮੀਟਿੰਗ ਸੱਦੀ ਆ। ਜਿਹੜੇ ਹੁਣ ਵੱਡੇ ਮੰਤਰੀ ਸੰਤਰੀ ਬਣੇ ਹੋਏ, ਮੈਨੂੰ ਰੋਕਦੇ ਸੀਗੇ, "ਖਹਿਰਾ ਸਾਹਿਬ, ਤੁਸੀਂ ਬੇਅਦਬੀਆਂ ਦੀ ਲੜਾਈ ਲੜੋਗੇ, ਸਿੱਖਾਂ ਦੀ ਲੜਾਈ ਲੜੋਗੇ ਤਾਂ ਸਾਡੇ ਨਾਲ ਫਲਾਨਾ ਤਬਕਾ ਨਾਰਾਜ਼ ਹੋ ਜੂ, ਫਲਾਨਾ ਤਬਕਾ ਨਾਰਾਜ਼ ਹੋ ਜੂ।" ਮੈਂ ਕਿਉਂ ਨਾਰਾਜ਼ ਹੋਣਗੇ? ਦੱਸੋ ਤੁਸੀਂ ਮੈਨੂੰ ਇਮਾਨਦਾਰੀ ਨਾਲ ਦੱਸੋ, ਜੇ ਆਪਾਂ ਗੁਰੂ ਗ੍ਰੰਥ ਸਾਹਿਬ ਦੀ ਲੜਾਈ ਲੜਦੇ ਹਾਂ ਤੇ ਕਿਉਂ ਹਿੰਦੂ ਨਾਰਾਜ਼ ਹੋਣਗੇ? ਦੱਸੋ ਮੈਨੂੰ ਜ਼ਰਾ, ਉਹਦੇ 'ਚ ਕੀ ਮਾੜੀ ਗੱਲ ਹੈ? ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕੀ ਬਾਣੀ ਸਭ ਦੀ ਦਰਜ ਨਹੀਂ ਗੀ? ਜੇ ਅਸੀਂ ਕਿਸੇ ਹੋਰ ਦੀ ਲੜਾਈ ਲੜਦੇ ਹਾਂ, ਮੁਸਲਮਾਨ ਕਿਉਂ ਸਾਡੇ ਨਾਲ ਨਾਰਾਜ਼ ਹੋਣਗੇ ਜੇ ਅਸੀਂ ਗੁਰੂ ਗ੍ਰੰਥ ਸਾਹਿਬ ਦੀ ਲੜਾਈ ਲੜਦੇ ਹਾਂ? ਇਹ ਮਿੱਥ ਬਣਾਈ ਗਈ ਹੈ, ਝੂਠਾ ਪ੍ਰਚਾਰ ਕੀਤਾ ਗਿਆ ਵਾ। ਔਰ ਮੈਂ ਉਹਨਾਂ ਨੂੰ ਇੱਕ ਵਾਰ ਨਹੀਂ, ਮੈਂ ਉਹਨਾਂ ਨੂੰ ਆਪਣੀ, ਮੈਂ ਕਿਹਾ ਕੱਲ੍ਹ ਨੂੰ ਕਿਸੇ ਦਲਿਤ ਦੇ ਨਾਲ ਅਨਿਆਂ ਹੋਊਗਾ, ਆਪਾਂ ਲੜਾਂਗੇ ਉਹਦੇ ਨਾਲ ਚੱਲ ਕੇ। ਕਿਸੇ ਹਿੰਦੂ ਦੇ ਨਾਲ ਜਸਟਿਸ ਹੋਊਗਾ, ਆਪਾਂ ਖੜਾਂਗੇ ਉਹਦੇ ਨਾਲ। ਕਿਸੇ ਮੁਸਲਮਾਨ ਦੇ ਨਾਲ ਧੱਕਾ ਹੋਊਗਾ, ਆਪਾਂ ਖੜਾਂ। ਗੱਲ ਬੇਇਨਸਾਫੀ ਦੇ ਖਿਲਾਫ ਲੜਨ ਦੀ ਹੈਗੀ ਆ, ਗੱਲ ਇਨਜਸਟਿਸ ਦੇ ਖਿਲਾਫ ਲੜਨ ਦੀ ਆ। ਗੱਲ ਕੋਈ ਧਰਮ ਦੀ, ਜ਼ਾਤ ਦੀ, ਪਾਤ ਦੀ, ਉਹ ਬਾਅਦ ਦੀਆਂ ਗੱਲਾਂ ਨੇ ਸਾਰੀਆਂ। ਜਿਹੜੇ ਬੰਦੇ ਮੂਕ ਦਰਸ਼ਕ ਬਣ ਕੇ ਬੈਠੇ ਨੇ ਅੱਜ ਇੱਥੇ ਪੰਜਾਬ ਦੇ ਵਿੱਚ, ਜਿਹੜੇ ਸਮਝਦੇ ਕਿ ਕੋਈ ਨਹੀਂ, ਇਹ ਉਹਨਾਂ ਭਾਈ ਅੰਮ੍ਰਿਤਪਾਲ ਨਾਲ ਹੋਇਆ ਵਾ ਜਾਂ ਇਹ ਸ਼ੁਭਕਰਨ ਦੇ ਨਾਲ ਹੋਇਆ, ਯਾਦ ਰੱਖਣਾ ਇਹ ਗੱਲ, ਜਿਸ ਦੌਰ ਵਿੱਚ ਆਪ ਕਦਮ ਰੱਖ ਰਹੇ ਹਾਂ ਆਪਾਂ ਹੁਣ ਆਉਣ ਵਾਲੇ ਸਮੇਂ ਦੇ ਵਿੱਚ, ਇਹ ਕਿਹੜੇ ਘਰ ਵਿੱਚ ਸ਼ੁਭਕਰਨ ਵਾਲਾ ਵਤੀਰਾ ਹੋਣਾ ਵਾ ਤੇ ਕਿਹੜੇ ਘਰ ਦੇ ਵਿੱਚ ਭਾਈ ਅੰਮ੍ਰਿਤਪਾਲ ਵਾਲਾ ਵਤੀਰਾ ਹੋਣਾ, ਤੁਹਾਨੂੰ ਕਿਸੇ ਨੂੰ ਕੁਝ ਪਤਾ ਨਹੀਂਗਾ।
ਆਪਣੇ ਬੱਚਿਆਂ ਨੂੰ, ਆਪਣੇ ਭਵਿੱਖ ਨੂੰ ਬਚਾਉਣ ਵਾਸਤੇ, ਆਪਣੇ ਪੰਜਾਬ ਦੇ ਭਵਿੱਖ ਨੂੰ ਬਚਾਉਣ ਵਾਸਤੇ ਸਾਰਿਆਂ ਨੂੰ ਲਾਮਬੰਦ ਹੋਣਾ ਚਾਹੀਦਾ। ਤੇ ਮੈਂ ਕੋਈ ਕੰਡੈਮਨੇਸ਼ਨ ਨਹੀਂ ਕਰ ਰਿਹਾ, ਇਹ ਕੰਮ ਹੈਗਾ ਸ਼੍ਰੋਮਣੀ ਅਕਾਲੀ ਦਲ ਦੀਆਂ ਸ਼ਕਤੀਆਂ ਦਾ। ਕਿਰਪਾ ਕਰਕੇ ਇਕੱਠੇ ਹੋਵੋ। ਭਾਈ ਸਿਮਰਨਜੀਤ ਸਿੰਘ ਮਾਨ ਅਗਰ ਆਉਂਦੇ ਨੇ ਤਾਂ ਉਹ ਆਪਣਾ ਫਰਜ਼ ਨਿਭਾ ਰਹੇ ਨੇ, ਅਗਰ ਕੋਈ ਹੋਰ ਸੰਸਥਾਵਾਂ, ਜਥੇਬੰਦੀਆਂ, ਉਹ ਫਰਜ਼ ਨਿਭਾ ਰਹੀਆਂ ਵਾ। ਤੇ ਜੇ ਸਿਰਫ ਨਿਸ਼ਾਨ ਰੱਖਣਾ ਵਾ ਤੇ ਸਰਕਾਰ ਵਾਸਤੇ ਲਾਲਸਾ ਕਰਨੀ ਆ, ਤੇ ਫਿਰ ਛੱਡ ਦੇਣਾ ਚਾਹੀਦਾ ਵਾ। ਆਪਣੇ ਘਰ ਬੈਠੋ ਤੇ ਤੁਸੀਂ ਕਹੋ ਜੀ ਜਿਹੜਾ ਅੱਗੇ ਲੀਡ ਕਰ ਸਕਦਾ ਉਸ ਨੂੰ ਅੱਗੇ ਆਉਣ ਦਿੱਤਾ ਜਾਵੇ। ਉਹਦਾ ਕਹਿੰਦੇ ਅਸੀਂ ਵੱਧ ਅਧਿਕਾਰਾਂ ਦੇ ਮੁਦਈ ਆ। ਤੁਹਾਡੇ ਲਾਗੇ ਜੰਮੂ ਕਸ਼ਮੀਰ ਦੇ ਦੋ ਟੋਟੇ ਕੀਤੇ ਬੀਜੇਪੀ ਦੀ ਸਰਕਾਰ ਨੇ, ਯੂਟੀ ਬਣਾਤੀਆਂ, ਉਦੋਂ ਇਹਨਾਂ ਨੇ ਵੋਟਾਂ ਪਾਈਆਂ ਉੱਥੇ ਉਸ ਨੂੰ। ਆ ਹੁਣ ਤੁਹਾਨੂੰ ਸ਼ਾਇਦ ਪਤਾ ਕਿ ਨਹੀਂ ਪਤਾ, ਤੁਸੀਂ ਸਾਰੇ ਬੜੇ ਜ਼ੀਹੋਸ਼ ਵਿਅਕਤੀ ਬੈਠੇ ਹੋ, ਤੁਹਾਨੂੰ ਪਤਾ ਵਾ ਕਿ ਉੱਤਰਾਖੰਡ ਦੀ ਸਰਕਾਰ ਨੇ ਯੂਨੀਫਾਰਮ ਸਿਵਲ ਕੋਡ ਐਕਟ ਲਾਗੂ ਕਰਤਾ ਪੰਜਾਬ ਦੀ ਉੱਥੋਂ ਉੱਤਰਾਖੰਡ ਵਿਧਾਨ ਸਭਾ 'ਚ। ਯੂਨੀਫਾਰਮ ਸਿਵਲ ਕੋਡ ਦਾ ਮਤਲਬ ਆ ਕਿ ਜੋ ਵੀ ਹੁਣ ਉੱਤਰਾਖੰਡ 'ਚ ਹੋਇਆ, ਵੈਸੇ ਸਾਰੇ ਦੇਸ਼ ਵਿੱਚ ਹੋਣਾ ਅਲਟੀਮੇਟਲੀ, ਬਿਲਕੁਲ ਬਕਾਇਦਾ ਤੌਰ ਦੇ ਉੱਤੇ ਦੇਸ਼ ਵਿੱਚ ਲਾਗੂ ਹੋਊਗਾ। ਉਹਦਾ ਮਤਲਬ ਇਹ ਆ ਕਿ ਕੋਈ ਵੀ ਧਰਮ, ਧਾਰਮਿਕ ਰੀਤੀ ਰਿਵਾਜ, ਚਾਹੇ ਮੁਸਲਮਾਨ ਹੈ, ਚਾਹੇ ਸਿੱਖ ਹੈ, ਤੇ ਚਾਹੇ ਕੋਈ ਈਸਾਈ ਹੈ, ਤੇ ਚਾਹੇ ਕੋਈ ਦਲਿਤ ਹੈ, ਤੇ ਕੋਈ ਜੈਨੀ ਹੈ, ਤੇ ਕੋਈ ਬੋਧੀ ਹੈ, ਜੋ ਇਸ ਦੇਸ਼ ਦਾ ਹਿੰਦੂ ਐਕਟ ਬਣੇਗਾ ਉਹਦੇ ਤਹਿਤ ਰਜਿਸਟ੍ਰੇਸ਼ਨ ਹੋਵੇਗੀ। ਤੁਸੀਂ ਆਨੰਦ ਕਾਰਜ ਗੁਰਦੁਆਰਾ ਸਾਹਿਬ ਕਰ ਸਕਦੇ ਹੋ, ਕੋਈ ਪ੍ਰੋਬਲਮ ਨਹੀਂ ਗੀ। ਅਸੀਂ ਆਨੰਦ ਕਾਰਜ ਦਾ ਐਕਟ ਮੰਗ ਰਹੇ ਹਾਂ ਆਪਣਾ। ਅਸੀਂ ਆਨੰਦ ਕਾਰਜ ਵਾਸਤੇ ਜੂਝ ਰਹੇ ਹਾਂ ਪਾਰਲੀਮੈਂਟ ਵਿੱਚ। ਡਾਕਟਰ ਗਾਂਧੀ ਨੇ ਸ਼ਾਇਦ ਇਹ ਆਨੰਦ ਕਾਰਜ ਦਾ ਐਕਟ ਪ੍ਰਪੋਜ਼ ਕੀਤਾ ਜਾਂ ਸਰਦਾਰ ਪ੍ਰਤਾਪ ਸਿੰਘ ਬਾਜਵਾ ਨੇ ਕੀਤਾ ਹੋਇਆ ਵਾ, ਪੈਂਡਿੰਗ ਹੈ ਉੱਥੇ। ਉਹ ਸਾਡਾ ਕਾਨੂੰਨ ਤਾਂ ਬਣਾਇਆ ਨਹੀਂਗਾ, ਲੇਕਿਨ ਸਾਡੇ ਆਨੰਦ ਕਾਰਜ ਨੂੰ ਅਲਟੀਮੇਟਲੀ ਯੂਨੀਫਾਰਮ ਸਿਵਲ ਕੋਡ ਦੇ ਤਹਿਤ, ਹਿੰਦੂ ਮੈਰਿਜ ਐਕਟ ਦੇ ਤਹਿਤ, ਇਹ ਸਿਰਫ ਸ਼ੁਰੂਆਤ ਆ। ਕਹਿਣ ਤੋਂ ਭਾਵ ਕਿ ਉਹ ਕਹਿਣਗੇ ਠੀਕ ਹੈ, ਆਪਣਾ ਕਾਰੋਬਾਰ ਕਰੀ ਚਲੋ, ਮਾੜੀ ਮੋਟੀ ਖੇਤੀ ਕੂਤੀ ਕਰੀ ਚਲੋ, ਪਰ ਹਾਂ ਤੁਸੀਂ ਉਹੀ ਆ ਇਸ ਦੇਸ਼ ਵਿੱਚ। ਔਰ ਆ ਜਿਹੜੇ ਸੁਖਬੀਰ ਬਾਦਲ ਨੂੰ ਪੁੱਛਣਾ ਚਾਹੁੰਦਾ ਕਿ ਤੇਰੇ ਪਿਤਾ ਨੇ ਹੀ ਸੰਵਿਧਾਨ ਦੀ ਕਾਪੀ ਸਾੜੀ ਸੀਗੀ 1984 ਸਾੜੀ ਜੀ 82, 1982, ਪ੍ਰਕਾਸ਼ ਸਿੰਘ ਬਾਦਲ ਤੇ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਗਏ ਪਾਰਲੀਮੈਂਟ ਦੇ ਬਾਹਰ। ਉਹਨਾਂ ਨੇ ਆਰਟੀਕਲ 25 ਆ ਜਿਹੜਾ ਕਹਿੰਦਾ ਵਾ ਕਿ ਅਸੀਂ ਮੰਗਦੇ ਸੀ ਕਿ ਸਿੱਖ ਇੱਕ ਵੱਖਰੀ ਕੌਮ, ਸਾਡੀ ਕੌਮ ਹੀ ਵੱਖਰੀ ਆ ਯਾਰ। ਸਾਡਾ ਪਹਿਰਾਵਾ, ਸਾਡਾ 1699 ਚ ਜਿਹੜਾ ਗੁਰੂ ਗੋਬਿੰਦ ਸਿੰਘ ਜੀ ਸਾਨੂੰ ਦਾਤ ਬਖਸ਼ ਕੇ ਅੰਮ੍ਰਿਤ ਦੀ, ਸਾਡੀ ਪਹਿਚਾਨ ਬਣਾ ਗਏ, ਸਾਡੀ ਜ਼ੁਬਾਨ, ਸਭ ਕੁਝ ਵੱਖਰਾ। ਲੈ ਇੰਨੀ ਗੱਲ ਨਹੀਂ ਆਪਣੇ ਤੋਂ ਹਲੇ ਪ੍ਰਾਪਤ ਹੋਈ ਪੰਥਕ ਆਗੂਆਂ ਤੋਂ ਕਿ ਅਸੀਂ ਆਪਣੇ ਆਪ ਨੂੰ ਵੱਖਰਾ ਲਿਖ ਸਕੀਏ। ਤੇ ਜਦੋਂ ਆਰਟੀਕਲ 25 ਧਾਰਾ ਸ਼ਾਇਦ ਕਲੌਜ਼ 1B ਜਿਹੜੀ ਆਪਾਂ ਨੂੰ ਮੰਨਦੀ ਨਹੀਂ, ਇਹਨਾਂ ਨੇ ਉੱਥੇ ਜਾ ਕੇ ਪਾੜੀ ਤੇ ਸਾੜੀ, ਏਦਾਂ ਪਾੜੀ ਤੇ ਫਿਰ ਅੱਗ ਲਾ ਕੇ ਸਾੜ ਦਿੱਤੀ। ਤੇ ਹੁਣ ਚੁੱਪ ਕਰਕੇ ਬੈਠੇ ਹੋਏ ਨੇ। ਜਿਹੜੇ ਬੰਦੇ ਇੱਥੇ ਤੱਕ ਪਹੁੰਚ ਗਏ ਕਿ ਸੰਵਿਧਾਨ ਸਾੜਤਾ ਪਾਰਲੀਮੈਂਟ ਦੇ ਸਾਹਮਣੇ, ਤੇ ਹੁਣ ਤੁਸੀਂ ਕਹਿੰਦੇ ਕਿ ਕੋਈ ਗੱਲ ਨਹੀਂ, ਜੇ ਅੰਮ੍ਰਿਤਪਾਲ ਨੂੰ ਰੱਖਿਆ ਤਾਂ ਤਾਂ ਕੀ ਗੱਲ। ਗੱਲ ਜੇਲ੍ਹਾਂ ਤੋਂ ਡਰਨ ਦੀ ਨਹੀਂ ਗੀ। ਜੇਲ੍ਹਾਂ ਆਪਣੇ ਤੋਂ ਪਹਿਲਾਂ ਆਪਣੇ ਪੁਰਖਿਆਂ ਨੇ, ਆਪਣੇ ਬਜ਼ੁਰਗਾਂ ਨੇ, ਸਾਡੇ ਛੋਟੇ ਛੋਟੇ ਸਾਹਿਬਜ਼ਾਦਿਆਂ ਨੇ ਠੰਡੇ ਬੁਰਜਾਂ ਵਿੱਚ ਪਤਾ ਨਹੀਂ ਕੀ ਕੁਝ ਹੋਇਆ ਸਾਡੇ ਨਾਲ, ਉਹ ਨਹੀਂ ਪ੍ਰੋਬਲਮ ਹੈਗੀ। ਪਰ ਸਵਾਲ ਇਹ ਆ ਕਿ ਆਪਣੀ ਸਾਡੀ ਪੰਜਾਬ ਦੀ ਸਰਕਾਰ ਉਹਨਾਂ ਨੂੰ ਹੈਂਡਓਵਰ ਕਰਕੇ ਪਲੇਟ 'ਚ ਰੱਖ ਦੇ ਕੇ ਆਹ ਚੱਕ ਕੇ ਲੈ ਜਾਓ ਜੀ, ਕੋਈ ਗੱਲ ਨਹੀਂ ਹੈਗੀ। ਕੱਲ ਨੂੰ ਕੁਝ ਹੋ ਗਿਆ ਇਹਦੇ ਮਾਤਾ ਪਿਤਾ ਨੂੰ ਕੁਝ, ਭਗਵੰਤ ਤੇ ਕੇਜਰੀ, ਤੁਸੀਂ ਇੱਥੇ ਤਾਂ ਬਾਵਾਂ ਵੋਟਾਂ ਨੂੰ ਝੂਠ ਮੂਠ ਬੋਲ ਦੋਗੇ ਤੇ ਵਿੱਚ ਬੀਜੇਪੀ ਦੀ ਲੀਡਰ, ਉਹਦੀ ਦਰਗਾਹ ਵਿੱਚ ਤੁਹਾਨੂੰ ਮਾਫੀ ਨਹੀਂ ਮਿਲਣੀ। ਇੱਥੇ ਸਭ ਇਨਸਾਫ ਹੁੰਦਾ, ਸਭ ਮੋਸਟਲੀ ਸਾਰਾ ਇਨਸਾਫ ਇਸੇ ਧਰਤੀ ਤੇ ਹੋ ਜਾਂਦਾ ਵਾ ਸਭ ਕੁਝ। ਆਹ ਸਾਰੀਆਂ ਗੱਲਾਂ ਤੁਹਾਡੀ ਕਚਹਿਰੀ 'ਚ ਰੱਖਣ ਵਾਸਤੇ ਮੈਂ ਹਾਜ਼ਰ ਹੋਇਆ ਸੀ। ਮੇਰੀ 100% ਤੁਹਾਡੇ ਨਾਲ ਸਪੋਰਟ ਆ। ਮੈਂ ਜਦੋਂ ਸ਼ਾਇਦ 18 ਮਾਰਚ ਨੂੰ ਇਹਨਾਂ ਨੂੰ ਗ੍ਰਿਫਤਾਰ ਕੀਤਾ ਵਾ ਤੇ ਪਿਛਲੇ ਸਾਲ ਤੇ 20 ਮਾਰਚ ਦਾ ਇੱਕ ਦਿਨ ਦਾ ਸੈਸ਼ਨ ਅਸੈਂਬਲੀ ਦਾ ਰਹਿ ਗਿਆ ਸੀਗਾ, ਉਹ ਟੁੱਟਾ ਫੁੱਟਾ ਜਿਹਾ ਸੈਸ਼ਨ ਸੀ, ਇੱਕ ਦਿਨ ਰਹਿ ਗਿਆ ਸੀ 20 ਮਾਰਚ ਨੂੰ। 19 ਮਾਰਚ ਨੂੰ ਸਾਡੀ ਪਾਰਟੀ ਦੀ ਮੀਟਿੰਗ ਹੋਈ। ਚਲੋ ਆਪਣਾ ਆਪਣਾ ਅਧਿਕਾਰ ਆ ਸਾਰਿਆਂ ਨੇ ਕੁਝ। ਮੈਂ ਕਿਹਾ ਮੈਂ ਅੰਮ੍ਰਿਤਪਾਲ ਦੇ ਹੱਕ ਵਿੱਚ ਬੋਲਣਾ ਜਾ ਕੇ ਬਾਹਰ, ਅਸੈਂਬਲੀ 'ਚ ਵੀ ਬੋਲਣਾ ਵਾ ਤੇ ਅੰਦਰ ਵੀ ਬੋਲਣਾ ਤੇ ਬਾਹਰ ਵੀ ਬੋਲਣਾ ਵਾ। ਤੇ ਮੈਂ ਸਮਝਦਾ ਜਦੋਂ ਤੁਸੀਂ ਕੋਈ ਦਲੀਲ ਨਾਲ ਗੱਲ ਕਰਦੇ ਤਾਂ ਲਗਭਗ ਤੁਹਾਡੇ ਨਾਲ ਉਹ ਸਹਿਮਤ ਬਣ ਜਾਂਦੇ ਨੇ। ਠੀਕ ਆ, ਆਪਣੀ ਆਪਣੀ ਸਾਰਿਆਂ ਦੀ ਤਬੀਅਤ ਹੁੰਦੀ ਕਿ ਅਗਲਾ ਕਹਿੰਦਾ ਮੈਂ ਕਾਹਦੇ ਲਈ ਬੋਲਾਂ, ਪਰੰਤੂ ਮੈਂ ਸਮਝਦਾ ਕਿ ਦੇਸ਼ ਦੇ ਸੰਵਿਧਾਨ ਦੇ ਕੋਲ, ਇਸ ਨਿਆਂਪਾਲਿਕਾ ਦੇ ਕੋਲ, ਕਿਸੇ ਕੋਲ ਕੋਈ ਇਹ ਦਲੀਲ ਨਹੀਂਗੀ ਕਿ ਐਨਐਸਏ ਇਸ ਤਰ੍ਹਾਂ ਦੇ ਪੀਸਫੁਲੀ ਜਿਹੜੇ ਪ੍ਰਚਾਰ ਕਰਦੇ ਹੋਣ, ਸਿਰਫ ਲਫ਼ਜ਼ਾਂ ਦਾ ਪ੍ਰਚਾਰ ਕਰਦੇ ਹੋਣ, ਉਹਨਾਂ ਤੇ ਲਾਈ ਜਾਵੇ। ਇੱਕ ਇਸ ਤੋਂ ਪਹਿਲਾਂ ਨਾ ਉੱਥੇ ਬੜਾ ਭਿਆਨਕ ਕੇਸ ਵਾਪਰਿਆ, ਮਤਲਬ ਭਿਆਨਕ ਸਜ਼ਾ ਮਿਲੀ ਆ। ਉਹਨਾਂ ਦਾ ਨਾਮ ਮੈਂ ਭੁੱਲ ਰਿਹਾ, ਉਹਦਾ ਵੀ ਸ਼ਾਇਦ ਨਾਮ ਅੰਮ੍ਰਿਤਪਾਲ ਸੀ ਜਾਂ ਅਮਰਿੰਦਰ ਸਿੰਘ ਸੀਗਾ। ਨਵਾਂ ਸ਼ਹਿਰ ਦੇ ਵਿੱਚ ਕੇਸ ਹੋਇਆ, ਸਿਰਫ ਉਹਦੇ ਕੋਲ ਲਿਟਰੇਚਰ ਪਾਈ ਗਈ, ਲਿਟਰੇਚਰ ਪਾਈ ਗਈ, ਕੈਲੰਡਰ 'ਚ ਪਾਏ ਗਏ, ਕੁਝ ਕਿਤਾਬਾਂ ਪਾਈਆਂ ਗਈਆਂ ਤੇ ਉਹਨਾਂ ਤੇ ਵਿਚਾਰਿਆਂ ਤੇ ਆਹ ਸੈਡੀਸ਼ਨ ਦਾ ਐਕਟ ਲਾ ਕੇ ਤੇ ਉਹਦੀ ਟ੍ਰਾਇਲ ਕਰਕੇ ਉਹਨਾਂ ਨੂੰ ਚਾਰ ਪੰਜ ਨੌਜਵਾਨ ਮੁੰਡੇ 21-22 ਸਾਲ ਦੇ ਸੀਗੇ ਸਾਰੇ, ਉਹਨਾਂ ਨੂੰ ਲਾਈਫ ਸੈਂਟੈਂਸ ਕਰਤਾ, ਸਜ਼ਾ ਦੇ ਦਿੱਤੀ। ਔਰ ਕੁਝ ਚਿੱਠੀਆਂ ਜੇਲ੍ਹ ਚੋਂ ਲਿਖੀਆਂ ਸਾਡੇ ਹਿਸਟੋਰੀਅਨ ਆਪਣੇ ਅੰਮ੍ਰਿਤਸਰ ਦੇ ਸੀਗੇ ਜਿਹੜੇ, ਕੀ ਨਾਮ ਸੀ ਉਹਨਾਂ ਦਾ ਜੀ, ਇੱਥੋਂ ਹੀ ਮੈਂ ਉਦੋਂ ਆਇਆ ਸੀ ਉਹਨਾਂ ਦੀ ਬਰਸੀ ਦੇ ਉੱਤੇ, ਨਹੀਂ ਨਹੀਂ ਭਾਈ, ਮੈਂ ਨਾਮ ਭੁੱਲ ਰਿਹਾ ਉਹਨਾਂ ਦਾ, ਐਨੀਵੇਜ਼ ਭਾਈ ਵੀਰ ਸਿੰਘ ਜੀ, ਭਾਈ ਵੀਰ ਸਿੰਘ ਦੀ ਜੇਲ੍ਹ ਡਾਇਰੀ ਇੱਕ, ਉਹ ਇੰਡੀਪੈਂਡੈਂਸ ਲੜਾਈ ਦੇ ਵਿੱਚ ਸ਼ਾਮਲ ਸੀਗਾ, ਉਹ ਜੇਲ੍ਹ ਚੋਂ ਚਿੱਠੀਆਂ ਲਿਖਦਾ ਸੀ। ਉਹ ਚਿੱਠੀਆਂ ਚੱਕ ਕੇ ਇਹਨਾਂ ਨੌਜਵਾਨਾਂ ਤੇ ਪਾ ਕੇ ਇਹਨਾਂ ਨੂੰ ਉਮਰ ਕੈਦ ਸੁਣਾ ਦਿੱਤੀ ਹੈ। ਉਮਰ ਕੈਦ ਕਿਸੇ ਨੇ ਕਿੰਨਾ ਸੁਣਨਾ ਵਿਚਾਰਿਆਂ ਦਾ, ਉਹਨੇ ਨਾ ਕੋਈ ਅਪੀਲ ਨਾ ਕੋਈ ਦਲੀਲ। ਸੋ ਇਹ ਗੱਲ ਤੁਹਾਡੇ ਨਾਲ ਸਾਂਝੀ ਕਰਨ ਵਾਸਤੇ ਆਇਆ ਸੀਗਾ। ਮੈਂ ਵਾਹਿਗੁਰੂ ਦੇ ਅਰਦਾਸ ਇਹੀ ਕਹੂੰਗਾ ਕਿ ਸਾਡੀ ਕੌਮ ਨੂੰ ਸੁਮੱਤ ਬਖਸ਼ੋ, ਉਹਨਾਂ ਨੂੰ ਥੋੜਾ ਹਿਲਾਓ ਜਗਾਓ ਕਿ ਛੋਟੀਆਂ ਮੋਟੀਆਂ ਗੱਲਾਂ ਪਰੇ ਕਰ ਦਿਓ। ਇੱਕ ਆਪਾਂ ਡਾਊਟ ਬੜਾ ਛੇਤੀ ਕਰਦੇ ਜੀ, ਇਹ ਏਜੰਸੀਆਂ ਦਾ ਬੰਦਾ ਜੀ, ਲੈ ਦੀਪ ਸਿੱਧੂ ਦੇ ਵਿਚਾਰੇ ਦੇ ਇਦਾਂ ਹੀ ਲਾਉਂਦੇ ਰਹੇ ਐਵੇਂ, ਇਹ ਏਜੰਸੀਆਂ ਦਾ, ਉਹਨੇ ਜਾਨ ਗਵਾ ਲਈ ਹੈ ਵਿਚਾਰੇ ਨੇ। ਔਰ ਜਦੋਂ ਮੈਨੂੰ ਮਿਲਣ ਆਇਆ ਚੰਡੀਗੜ੍ਹ ਇੱਕ ਦਿਨ, ਅਸੀਂ ਅੰਦੋਲਨ ਚ ਉੱਥੇ ਸ਼ੰਭੂ ਬਾਰਡਰ ਤੇ ਮਿਲਦੇ ਮੁਲਦੇ ਰਹੇ, ਮੈਂ ਕਹਿੰਦਾ ਇੰਨਾ ਲਰਨਡ ਆਦਮੀ ਸੀਗਾ, ਇੰਨੀ ਇਨ ਡੈਪਥ ਸਟੱਡੀ ਉਹਦੀ, ਜਿਹੜੇ ਚੰਗੇ ਚੰਗੇ ਆਪਣੇ ਵੱਡੇ ਅਕਾਲੀ ਆਗੂ ਨਹੀਂ ਜਾਣਦੇ ਕਿ ਐਕਚੁਅਲੀ ਕੀ ਹੈ, ਪੰਜਾਬ ਨੂੰ ਤੇ ਆਪਣੀ ਇਸ਼ੂ ਨੂੰ ਪਹਿਲਾਂ ਅੰਡਰਸਟੈਂਡ ਤਾਂ ਕਰੋ ਹੈ ਕੀ ਹੈਗਾ, ਉਹਨਾਂ ਨੂੰ ਸਮਝ ਹੀ ਹੈ ਨਹੀਂਗੀ।
ਤੇ ਉਸ ਨੌਜਵਾਨ ਨੂੰ ਐਵੇਂ ਥੋੜੀ ਜਿਹੀ ਉਮਰ ਦੇ ਵਿੱਚ ਉਹਨੂੰ ਬਹੁਤ ਜਾਣਕਾਰੀ ਸੀ। ਉਹ ਇੱਕ ਕਿਸਮ ਦਾ ਆਪਣਾ ਲਾਸ ਹੋਇਆ, ਇੱਕ ਆਪਣਾ ਜਿੱਦਾਂ ਨਾ ਇੱਕ ਕਮਿਊਨਿਟੀ ਲਾਸ ਹੋਇਆ ਵਾ। ਤੇ ਇਸੇ ਤਰ੍ਹਾਂ ਹੀ ਭਾਈ ਅੰਮ੍ਰਿਤਪਾਲ ਸਿੰਘ ਬੜੀ ਗਿਆਨ ਹਾਸਲ ਕੀਤਾ, ਪੜ੍ਹੇ ਹੋਣਗੇ, ਵਾਕਫੀਅਤ ਕੀਤੀ, ਗੁਰਬਾਣੀ ਨਾਲ ਕੀਤੇ ਜੁੜੇ, ਫਿਰ ਸਾਰੇ ਪੰਜਾਬ ਨੂੰ ਸਮਝਿਆ। ਸੋ ਆਪਾਂ ਸਾਰਿਆਂ ਨੂੰ ਆਪਣੇ ਛੋਟੇ ਮੋਟੇ ਰੱਖ ਕੇ ਇਹ ਅਕਾਲੀ ਦਲ ਨੂੰ ਇੱਕ ਹੋ ਕੇ, ਇਨਫੈਕਟ ਅਗਰ ਕੋਈ ਐਜੀਟੇਸ਼ਨ ਦਾ ਪੁਆਇੰਟ ਬਣਦਾ ਤੇ ਆ ਐਨਐਸਏ ਦੇ ਖਿਲਾਫ ਐਜੀਟੇਸ਼ਨ ਜਿਹੜੀ ਆ, ਅਗਰ ਇਹਨਾਂ ਵਿੱਚ ਅਕਾਲੀਆਂ ਦੇ ਵਿੱਚ ਕੋਈ ਜਾਨ ਹੈਗੀ ਤੇ ਉਹਨੂੰ ਕਰਨੀ ਚਾਹੀਦੀ ਆ। ਮਾਫੀ ਮੰਗ ਲਈ ਇੱਥੇ ਆਣ ਕੇ ਖੜ ਕੇ, ਕੋਈ ਗੱਲ ਨਹੀਂ, ਤੁਸੀਂ ਮਾਫ ਕਰ ਦਿਓਗੇ, ਮੈਨੂੰ ਪਤਾ ਵਾ। ਉਹ ਕਹਿੰਦੇ ਪਹਿਲਾਂ ਮੇਰੇ ਤੋਂ ਗਲਤੀਆਂ ਹੋਈਆਂ ਨੇ, ਮੈਂ ਸੁਮੇਧ ਸਿੰਘ ਸੈਣੀ ਵੀ ਲਾਇਆ, ਮੈਂ ਭਾਈ ਗੁਰਦੇਵ ਸਿੰਘ ਕੌਂਕੇ ਦਾ ਵੀ ਨਹੀਂ ਕਰ ਸਕਿਆ, ਮੈਂ ਅਣਜਾਣ ਕਹਿ ਲੋ ਜਾਂ ਮੈਂ ਗਲਤੀ ਨਾਲ ਹੋ ਗਿਆ ਜਾਂ ਅਣਜਾਣੇ ਚ ਹੋ ਗਿਆ, ਮੈਨੂੰ ਮਾਫ ਕਰੋ, ਅੱਜ ਤੋਂ ਬਾਅਦ ਤੁਹਾਡੇ ਨਾਲ ਅਸੀਂ ਚੱਲਾਂਗੇ। ਆਪੇ ਹੀ ਕੌਮੀ ਮੂਵਮੈਂਟ ਬਣ ਜਾਊਗੀ। ਪਰ ਇਹ ਤੁਸੀਂ ਪਲੇਟਫਾਰਮ ਵੀ ਆਕਿਊਪਾਈ ਕੀਤਾ ਹੋਇਆ, ਛੱਡਦੇ ਵੀ ਹੈ ਨਹੀਂਗੇ, ਕਰਨ ਵੀ ਨਹੀਂ ਦਿੰਦੇ, ਤੇ ਦੂਜੇ ਵਿਚਾਰੇ ਜਿਹੜੇ ਨੇ ਉਹ ਅਲੱਗ ਥਲੱਗ ਤੁਰੇ ਫਿਰਦੇ ਨੇ। ਇੰਨੀਆਂ ਮੇਰੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਮੈਂ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡੇ ਸਾਰਿਆਂ ਨਾਲ ਹਮਦਰਦੀ ਔਰ ਇਹੀ ਅਰਦਾਸ ਕਰਦਾ ਕਿ ਜਲਦ ਤੁਰੰਤ ਤੋਂ ਤੁਰੰਤ ਇਨਸਾਫ ਹੋਵੇਗਾ। ਬਾਕੀ ਜੋ ਵੀ ਤੁਸੀਂ ਅਗਲਾ ਪ੍ਰੋਗਰਾਮ ਕੋ ਉਲੀਕੋਗੇ, ਜਿੰਨੇ ਜੋਗੇ ਅਸੀਂ ਹੈਗੇ ਤੁਹਾਡੇ ਨਾਲ ਸਾਥ ਦਿਆਂਗੇ। ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।